ਆਹ ਦੇਖੋ ਬਈ, ਆਹ ਬੋਰਡ ਲਾਇਆ ਕਿਸੇ ਨੇ, ਮਿਸਤਰੀ ਨੇ, ਕਿੱਡਾ ਉੱਚਾ, ਤੇ ਘੋਟਣੇ ਨਾਲ ਛੱਡਣਾ ਪੈਂਦਾ ਵਾ, ਘੋਟਣੇ ਨਾਲ ਹੀ ਬੰਦ ਕਰਨਾ ਪੈਂਦਾ ਵਾ। ਆਹ ਦੇਖੋ, ਇਹ ਆਹ ਘੋਟਣਾ ਰੱਖਣਾ ਆ ਸਪੈਸ਼ਲ ਇਹਦੇ ਵਾਸਤੇ ਬੰਦ ਕਰਨ ਨੂੰ ਤੇ ਛੱਡਣ ਨੂੰ। ਤੇ ਆਹ ਬੋਰਡ ਆ, ਬਿਜਲੀ ਵਾਲਾ ਕਹਿੰਦਾ ਸੁੱਚ ਤੋਂ ਹੋਣਾ ਨਹੀਂ, ਬੰਦ ਚੱਲਣਾ ਨਹੀਂ ਗਾ। ਤੇ ਅਸੀਂ ਫਿਰ ਅੱਜ ਆਪ ਖੋਲ੍ਹ ਲਿਆ ਬੋਰਡ। ਆਹ ਤਾਰ ਅਸੀਂ ਇੱਕ ਨਿਊਟਰਲ ਉਹਦੇ ਵਿੱਚ ਦੀ ਕੱਢਾਂਗੇ, ਪੈਪ ਵਿੱਚ ਦੀ। ਆਹ ਪੈਪ ਵਿੱਚ ਦੀ ਨਿਊਟਰਲ ਤਾਰ ਅਸੀਂ ਕੱਢਦੇ ਹਾਂ। ਤਾਰ ਦੇਖੋ, ਅਸੀਂ ਉੱਥੇ ਬੋਰਡ ਤੱਕ ਲੈ ਜਾਵਾਂਗੇ। ਜੇ ਐਂ ਪੈ ਗਈ ਤਾਂ ਐਂ, ਨਹੀਂ ਸਟੀਲ ਵਾਇਰ ਨਾਲ ਅਸੀਂ ਤਾਰ ਉੱਥੋਂ ਤੱਕ ਪਹੁੰਚਾਵਾਂਗੇ 2.5 mm ਦੀ। ਆਹ 2.5 mm ਦੀ ਤਾਰ ਅਸੀਂ ਪਹੁੰਚਾਉਣ ਲੱਗੇ ਉੱਥੋਂ ਤੱਕ। ਆਹ ਤਾਰ ਆਈ ਨਹੀਂ ਗੀ। ਹੁਣ ਅਸੀਂ ਸਟੀਲ ਵਾਇਰ ਪਾਈ ਉੱਧਰ ਦੀ, ਸਟੀਲ ਵਾਇਰ ਨਾਲ ਅਸੀਂ ਤਾਰ ਖਿੱਚਾਂਗੇ ਅੰਦਰ ਨੂੰ। ਆਹ ਤਾਰ ਖਿੱਚਣ ਲੱਗੇ ਅਸੀਂ। ਵੇਖਿਓ ਬਾਈ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਕਰਿਓ। ਆਹ ਦੇਖੋ, ਅਸੀਂ ਤਾਰ ਖਿੱਚ ਲਈ ਹੁਣ ਤਾਂਹ ਨੂੰ। ਤਾਰ ਖਿੱਚ ਲਈ ਅਸੀਂ ਬਾਈ, ਹੁਣ ਆਵੇ ਉੱਥੇ ਆ ਗਈ ਤਾਰ। ਹੁਣ ਅਸੀਂ ਬੋਰਡ ਨਾਲ ਜੋੜਾਂਗੇ ਤੇ ਉਨੀ ਕੁ ਜਿੰਨੀ ਕੁ ਸਾਨੂੰ ਲੋੜ ਆ, ਉਨੀ ਕੁ ਅਸੀਂ ਕੱਟ ਲਾਂਗੇ ਇਹਨੂੰ। ਇਹ ਇੱਥੋਂ ਤੱਕ ਅਸੀਂ ਕੱਟ ਲਈ। ਹੁਣ ਅਸੀਂ ਇਹਨੂੰ ਜੋੜ ਕੇ ਅਸੀਂ ਇਹਨੂੰ ਵਾਇਰਿੰਗ ਕਰਾਂਗੇ। ਹੁਣ ਅਸੀਂ ਇਹਦੀ ਆਹੀ ਤਾਰ ਇੱਧਰ ਵੀ ਜੋੜਤੀ ਤੇ ਉੱਧਰ ਵੀ ਚਲਾਤਾ। ਆਹ ਦੇਖੋ, ਹੁਣ ਸੁੱਚ ਤੇ ਔਨ ਆਫ ਹੋਊਗਾ। ਆਹ ਸੁੱਚ ਤੇ ਔਨ ਹੋ ਗਿਆ, ਆਫ ਹੋ ਗਿਆ, ਆਹ ਸੁੱਚ ਤੇ ਔਨ ਹੋ ਗਿਆ। ਦੇਖਿਓ, ਸੁੱਚ ਤੇ ਅਸੀਂ ਔਨ ਆਫ ਕਰਨ ਲਾਤਾ ਬਈ। ਇਹ ਆਹ ਦੇਖੋ, ਆਫ ਹੋ ਗਿਆ ਸੁੱਚ ਤੇ, ਸੁੱਚ ਤੋਂ ਆਫ ਹੋ ਗਿਆ, ਸੁੱਚ ਤੋਂ ਹੀ ਔਨ ਹੁੰਦਾ ਬਈ। ਹੁਣ ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗੀ ਸਾਡੀ ਵਾਇਰਿੰਗ।